ਕਿਸਾਨਾਂ ਨੂੰ ਝੋਨੇ ਦੀ ਸਿੱਧੀ ਬਿਜਾਈ ਪ੍ਰਤੀ ਉਤਸ਼ਾਹਿਤ ਕਰਨ ਦੇ ਲਈ ਮੰਤਰੀ Kuldeep Singh Dhaliwal ਅੱਜ ਖੁਦ ਖੇਤਾਂ ਦੇ ਵਿੱਚ ਉਤਰੇ। ਦੱਸੇ ਕਿ ਕਿਸਾਨ ਵੀਰ ਪਾਣੀ ਅਤੇ ਪੈਸੇ ਦੀ ਬਚਤ ਦੇ ਲਈ ਝੋਨੇ ਦੀ ਸਿੱਧੀ ਬਿਜਾਈ ਕਰਨ, Kuldeep Singh Dhaliwal ਨੇ ਇਹ ਬਿਆਨ ਦਿੱਤਾ ਹੈ। ਦਰਅਸਲ ਪੰਜਾਬ ਦੇ ਐਨਆਰਆਈ ਮਾਮਲਿਆਂ ਬਾਰੇ ਕੈਬਨਿਟ ਮੰਤਰੀ ਸਰਦਾਰ Kuldeep Singh Dhaliwal ਨੇ ਅੱਜ ਭਾਰਤ ਪਾਕਿਸਤਾਨ ਕੌਮਾਂਤਰੀ ਸਰਹੱਦ ਤੋਂ ਥੋੜੀ ਦੂਰ ਵਸੇ ਪਿੰਡ ਮਾਝੀ ਮੀਆਂ ਵਿਖੇ ਝੋਨੇ ਦੀ ਸਿੱਧੀ ਬਿਜਾਈ ਕਰ ਰਹੇ ਕਿਸਾਨਾਂ ਬਚਿੱਤਰ ਸਿੰਘ ਮਾਝੀ ਮੀਆਂ ਸਮੇਤ ਹੋਰਨਾਂ ਨੂੰ ਖੇਤਾਂ ਦੇ ਵਿੱਚ ਪਹੁੰਚ ਕੇ ਸਨਮਾਨਿਤ ਕਰਨ ਮੌਕੇ ਪੰਜਾਬ ਦੇ ਕਿਸਾਨਾਂ ਨੂੰ ਸੱਦਾ ਦਿੱਤਾ ਕਿ ਉਹ ਪਾਣੀ ਤੇ ਪੈਸੇ ਦੀ ਬਚਤ ਦੇ ਲਈ ਝੋਨੇ ਦੀ ਸਿੱਧੀ ਬਿਜਾਈ ਨੂੰ ਤਰਜੀਹ ਦੇਣ। ਉਹਨਾਂ ਕਿਹਾ ਕਿ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਵੱਖ-ਵੱਖ ਪਿੰਡਾਂ ਦੇ ਵਿੱਚ ਝੋਨੇ ਦੀ ਸਿੱਧੀ ਬਿਜਾਈ ਕਰਵਾਈ ਜਾ ਰਹੀ ਹੈ, ਜੋ ਕਿ ਸਮੇਂ ਦੀ ਲੋੜ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਇਹ ਇਹ ਜਿਹੜੇ ਸਾਡੇ ਕਿਸਾਨ ਵੀਰ ਆ ਆਪਾਂ ਅਜਨਾਲਾ ਵਿਧਾਨ ਸਭਾ ਹਲਕੇ ਦੇ ਪਿੰਡ ਮਾਝੀ ਮੀਆਂ, ਰਾਪੁਰ, ਇਹ ਸਦੋਗਾਜੀ, ਉਸ ਏਰੀਏ ਦੇ ਵਿੱਚ ਆ।
ਜੀ,
ਇੱਥੇ ਪਿਛਲੀ ਵਾਰ ਵੀ ਕਿਸਾਨਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਝੋਨਾ ਜਿਹੜੀ ਸਿੱਧੀ ਬਿਜਾਈ ਕੀਤੀ ਸੀਗੀ। ਹੁਣ ਵੀ ਇਹ ਕਿਸਾਨ ਜਿਹੜੇ ਸਿੱਧੀ ਬਿਜਾਈ ਕਰ ਰਹੇ। ਉਹਦਾ ਪਿਛਲੀ ਵਾਰ ਵੀ ਇਹਨਾਂ ਦਾ ਰਿਜ਼ਲਟ ਜਿਹੜਾ ਬਹੁਤ ਵਧੀਆ ਆਇਆ, ਐਤਕਾਂ ਵੀ ਬਹੁਤ ਵਧੀਆ ਰਿਜ਼ਲਟ ਆਇਆ। ਮੈਂ ਇਹਨਾਂ ਨੂੰ ਮਿਲਣ ਆਇਆ ਸੀਗਾ। ਸਾਨੂੰ ਪਿਛਲੀ ਵਾਰ ਵੀ ਜਿੰਨਾ ਟੀਚਾ ਮਿਲਿਆ ਸੀ ਅਜਨਾਲੇ ਬਲਾਕਾਂ ਨੂੰ, ਸਾਡੇ ਐਗਰੀਕਲਚਰ ਬਲਾਕ ਜਿਹੜੇ ਆ, ਅਸੀਂ ਪਿਛਲੀ ਵਾਰ ਵੀ ਪੂਰਾ ਕੀਤਾ ਤੇ ਐਤਕਾਂ ਵੀ ਸਾਨੂੰ ਪੰਜ ਹਜ਼ਾਰ ਏਕੜ ਦਾ ਜਿਹੜਾ ਟੀਚਾ ਦਿੱਤਾ ਪੰਜਾਬ ਗੌਰਮੈਂਟ ਨੇ, ਉਹ ਅਸੀਂ ਸਾਰਾ ਪੂਰਾ ਕਰ ਲੈਣਾ। ਔਰ ਮੈਨੂੰ ਖੁਸ਼ੀ ਹੈ ਕਿ ਕਿਸਾਨ ਵਿਚਾਰੇ ਦੱਸਦੇ ਆ ਕਿ ਸਾਨੂੰ ਪਿਛਲੀ ਵਾਰ ਵੀ ਇਹਨਾਂ ਦਾ ਖਰਚਾ ਵੀ ਘੱਟ ਹੋਇਆ, ਇਹਨਾਂ ਨੂੰ ਫਾਇਦਾ ਵੀ ਜਿਹੜਾ ਬਹੁਤ ਜ਼ਿਆਦਾ ਹੋਇਆ। ਸੋ ਮੈਂ ਇਸ ਕਰਕੇ ਇਹਨਾਂ ਨੂੰ ਸਨਮਾਨਿਤ ਕਰਨਾ। ਇਹ ਜਿਹੜਾ ਸਾਡਾ ਕਿਸਾਨ ਵੀਰ ਆ, ਇਹ ਕੇਰਨ ਦੇ ਵਿੱਚ, ਬਿਜਾਈ ਕਰਨ ਦੇ ਵਿੱਚ ਇਹ ਬੜਾ ਮਾਸਟਰ ਬੰਦਾ। ਇਹਨੇ ਬਹੁਤ ਜ਼ਿਆਦਾ ਮਤਲਬ ਪਿਛਲੀ ਵਾਰ ਵੀ ਚਾਰ ਪੰਜ ਸੌ ਏਕੜ ਇਕੱਲੇ ਨੇ ਸਾਰੇ ਇਲਾਕੇ ਦੇ ਵਿੱਚ ਸਹਿਯੋਗ ਕੀਤਾ ਸੀਗਾ। ਇਹਨਾਂ ਨੇ ਮਸ਼ੀਨਾਂ ਜਿਹੜੀਆਂ ਸਬਸਿਡੀ ਤੇ ਲਈਆਂ ਐਗਰੀਕਲਚਰ ਡਿਪਾਰਟਮੈਂਟ ਤੋਂ, ਚੁੰਡੀ ਵਾਲੀਆਂ ਮਸ਼ੀਨਾਂ ਨੇ, ਉਹਦਾ ਫਾਇਦਾ ਉਠਾ ਰਹੇ। ਉਹ ਸਾਰੇ ਦੀ ਮਦਦ ਕਰਦੇ ਜੋ ਜੈਨੂਅਨ ਇਹਨਾਂ ਦਾ ਆਪਣੇ ਲੈਂਦੇ ਆ ਕਿਰਾਇਆ ਭਾੜਾ, ਪਰ ਇਹ ਸਭ ਦਾ ਮਤਲਬ ਆਪਣੇ ਇਲਾਕੇ ਦੇ ਵਿੱਚ ਵਾਧੂ ਬਿਜਾਈ ਜਿਹੜੀ ਹੈ ਕਰੀ ਜਾਂਦੇ ਆ।
ਹੋਰਨਾਂ
ਬਹੁਤ ਬਹੁਤ
ਮੰਤਰੀ ਸਾਹਿਬ, ਸਿੱਧੀ ਬਿਜਾਈ ਨਾਲ ਪਾਣੀ ਦੇ ਵੀ ਕਾਫੀ ਬਚਤ ਹੁੰਦੀ ਹੈ ਜੀ।
ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਬਹੁਤ ਜ਼ਿਆਦਾ ਬਚਤ ਹੁੰਦੀ। ਮੇਰੀ ਸਭ ਕਿਸਾਨਾਂ ਨੂੰ ਬੇਨਤੀ ਆ ਕਿ ਸਾਰੇ ਜਾਣੇ ਹੀ ਜਿਹੜਾ ਤੁਸੀਂ ਬਿਜਾਈ ਦੇ ਉੱਤੇ, ਮਤਲਬ ਜਿਹੜੀ ਆਹ ਜ਼ਮੀਨ ਆ ਤਾਂ ਸਿੱਧੀ ਬਿਜਾਈ ਵਾਲੀ ਆ। ਹਾਂ, ਜ਼ਮੀਨ ਜ਼ਮੀਨ ਦਾ ਫਰਕ ਆ, ਜਿੱਦਾਂ ਸਾਡੇ ਵਾਲੇ ਏਰੀਏ 'ਚ ਰੋਹੀ ਬੜੀ ਆ, ਰੋਹੀ 'ਚ ਇਹਨੂੰ ਕਰਨਾ ਬੜਾ ਔਖਾ ਹੋ ਜਾਂਦਾ, ਪਰ ਜਿੱਥੇ ਹੋ ਸਕਦੀ ਉੱਥੇ ਕਿਸਾਨਾਂ ਨੂੰ ਮੇਰੀ ਬੇਨਤੀ ਹੈ ਕਿ ਸਿੱਧੀ ਬਿਜਾਈ ਜਿਹੜੀ ਕਰੋ, ਤਾਂ ਜੋ ਪਾਣੀ ਵੀ ਬਚੇ ਤੇ ਉਹਨਾਂ ਦਾ ਖਰਚਾ ਵੀ ਘੱਟ ਆਵੇ, ਉਹਨਾਂ ਨੂੰ ਆਮਦਨ ਵੀ ਜ਼ਿਆਦਾ ਹੋਵੇ। ਹਾਂ।
ਕਿਸਾਨ ਦੇ ਸਿੱਧੀ ਬਿਜਾਈ ਪਹੁੰਚੇ।
ਨਾਮ, Designation sir.
ਮੇਰਾ ਨਾਮ ਸਰ ਗੁਰਿੰਦਰ ਸਿੰਘ ਹੈ, ਖੇਤੀਬਾੜੀ ਵਿਸਤਾਰ ਅਫਸਰ। ਮੈਂ ਬਲਾਕ ਅਜਨਾਲਾ ਵਿੱਚ ਐਗਰੀਕਲਚਰ ਮਹਿਕਮੇ 'ਚ ਜੌਬ ਕਰ ਰਿਹਾ।
ਤੇ ਸ- ਅੱਜ ਅਸੀਂ ਇੱਥੇ ਮਾਝੀ ਮੀਓ ਆਏ ਸੀ ਕਿ ਜਿੱਥੇ ਮੰਤਰੀ ਸਾਹਿਬ ਵੀ ਆਏ ਨੇ ਤੇ ਸਾਡੇ ਕਿਸਾਨ ਵੀਰ ਬਚਿੱਤਰ ਸਿੰਘ ਨੂੰ ਇੱਥੇ ਨਾਲ ਸਨਮਾਨਿਤ ਵੀ ਕੀਤਾ, ਜਿਹੜਾ ਕਿਸਾਨ ਵੀਰ ਪਿਛਲੇ ਲੰਮੇ ਸਮੇਂ ਤੋਂ ਝੋਨੇ ਦੀ ਸਿੱਧੀ ਬਿਜਾਈ ਕਰ ਰਿਹਾ। ਝੋਨੇ ਦੀ ਸਿੱਧੀ ਬਿਜਾਈ ਕਰਨ ਦੇ ਨਾਲ ਕਿਸਾਨਾਂ ਨੂੰ ਜਿੱਥੇ ਲੇਬਰ ਦੀ ਤੇ ਪਾਣੀ ਦੀ ਬਚਤ ਹੁੰਦੀ ਆ, ਉੱਥੇ ਕਿਸਾਨਾਂ ਨੂੰ ਜਿਹੜਾ ਆਪਣਾ ਝਾੜ ਆ ਉਹ ਵੀ ਪੂਰਾ ਮਿਲਦਾ ਤੇ ਖਰਚੇ ਘਟਦੇ ਨੇ ਤੇ ਪ੍ਰੋਫਿਟ ਵੱਧਦੇ ਨੇ। ਸੋ ਇਹਦੇ ਨਾਲ ਕਿਸਾਨ ਵੀ ਸਾਰੇ ਖੁਸ਼ ਨੇ। ਤੇ ਦੂਸਰੀ ਗੱਲ ਇੱਥੇ ਕਿ ਜਿਹੜੀ ਸਰਕਾਰ ਵੱਲੋਂ ਇਹਨਾਂ ਕਿਸਾਨ ਵੀਰਾਂ ਨੂੰ ਪੰਦਰਾਂ ਸੌ ਰੁਪਈਆ ਏਕੜ ਦੇ ਹਿਸਾਬ ਦੇ ਨਾਲ ਅ, ਮਹਿਕਮੇ ਵੱਲੋਂ ਅਸੀਂ ਸਬਸਿਡੀ ਦਿੰਦੇ ਆ। ਜਿਹੜੇ ਵੀ ਕਿਸਾਨ ਵੀਰ ਸਿੱਧੀ ਬਿਜਾਈ ਕਰਦੇ ਨੇ, ਉਹ ਪਿਛਲੇ ਸਾਲ ਦੇ ਵੀ ਸਾਰੇ ਲੋਕਾਂ ਨੂੰ ਪੈਸੇ ਮਿਲ ਗਏ ਨੇ। ਗਾਂਹ ਵੀ ਜਦੋਂ ਕਿਸਾਨ ਅ, ਆਪਣੀ ਸਿੱਧੀ ਬਿਜਾਈ ਕਰਨਗੇ, ਉਸ ਤੋਂ ਬਾਅਦ ਇੱਕ ਅਨਾਜ ਪੋਰਟਲ ਦੇ ਉੱਤੇ ਰਜਿਸਟ੍ਰੇਸ਼ਨ ਹੁੰਦੀ ਆ ਔਰ ਰਜਿਸਟ੍ਰੇਸ਼ਨ ਕਰਾ ਕੇ ਤੇ ਆਪਣਾ ਇਸ ਚੀਜ਼ ਦਾ ਪੂਰਾ ਫਾਇਦਾ ਉਠਾ ਸਕਦੇ ਆ। ਇੱਕ ਸਭ ਤੋਂ ਪਹਿਲੀ ਤੇ ਇਹ ਅਪੀਲ ਕਰਦਾ ਕਿ ਕਿਸਾਨ ਵੀਰ ਆਪਣੇ ਨਾੜ ਨੂੰ ਅੱਗ ਨਾ ਲਾਉਣ। ਜਿਵੇਂ ਕੱਲ੍ਹ ਹੀ ਸਾਡੇ ਏਰੀਏ 'ਚ ਕਿੰਨਾ ਹਨੇਰ ਆਇਆ ਸੀਗਾ, ਉਹਦੇ ਨਾਲ ਮੈਂ ਕੱਲ੍ਹ ਵੀ ਮੰਤਰੀ ਸਾਹਿਬ ਦੇ ਨਾਲ ਹੀ ਸੀਗਾ ਇੱਥੇ ਪਿੰਡ ਹਾਸ਼ਮਪੁਰੇ ਦੇ ਵਿੱਚ। ਉਹਦੇ ਵਿੱਚ ਅਸੀਂ ਵਾਪਸੀ ਜਾਂਦੇ ਜੋ ਸਭ ਤੋਂ ਵੱਡਾ ਨੁਕਸਾਨ ਵੇਖਿਆ ਇੱਕ ਇਨਸਾਨੀਅਤ ਨਾਤੇ, ਉਹ ਇਹ ਸੀਗਾ ਕਿ ਜਿਹੜੇ ਲੁ- ਰੁੱਖਾਂ ਨੂੰ ਸੜਕਾਂ ਦੇ ਕੰਢੇ ਤੇ ਲੋਕਾਂ ਨੇ ਅੱਗ ਲਾਈ ਸੀਗੀ, ਕੱਲ੍ਹ ਅਜਨਾਲੇ ਤੋਂ ਫਤਿਹਗੜ੍ਹ ਚੂੜੀਆਂ ਰੋਡ ਸਾਰੇ ਰੁੱਖ ਡਿੱਗ ਪਏ ਸੀਗੇ ਤੇ ਬਹੁਤ ਜ਼ਿਆਦਾ ਵਾਤਾਵਰਨ ਦਾ ਨੁਕਸਾਨ ਹੋਇਆ। ਤਾਂ ਅਸੀਂ ਕਿਸਾਨ ਵੀਰਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਮਹਿਕਮੇ ਨਾਲ ਜੁੜੋ ਤੇ ਅੱਗ ਘੱਟ ਲਾਓ ਤੇ ਵਾਤਾਵਰਨ ਨੂੰ ਸੰਭਾਲੋ।
ਪਿੰਡ ਮੰਤਰੀ ਸਾਹਿਬ ਨੇ ਸਨਮਾਨਿਤ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਸਰਦਾਰ ਬਚਿੱਤਰ ਸਿੰਘ, ਪਿੰਡ ਸ਼ੇਖ ਭੱਟੀ ਜੱਟਾਂ ਵਾਲੇ। ਬਹੁਤ ਵਧੀਆ ਲੱਗ ਰਿਹਾ ਜੀ, ਮੰਤਰੀ ਸਾਹਿਬ ਮਾਨ ਸਨਮਾਨ ਕਰਕੇ ਗਏ ਆ। ਬਾਕੀ ਅਸੀਂ ਪਿਛਲੇ ਸਾਲ ਵੀ ਝੋਨੇ ਦੀ ਬਿਜਾਈ ਕੀਤੀ ਸੀ, ਬਹੁਤ ਵਧੀਆ ਰਿਸਪੌਂਸ ਮਿਲਿਆ। ਇੱਕ ਤਾਂ ਇਸ ਦੇ ਨਾਲ ਪਾਣੀ ਦੀ ਬਚਤ ਹੁੰਦੀ ਹੈ, ਦੂਸਰਾ ਲੇਬਰ ਦਾ ਬਹੁਤ ਜ਼ਿਆਦਾ ਖਰਚ ਬਚਦਾ ਹੈ। ਬਹੁਤ ਵਧੀਆ ਲੱਗ ਰਿਹਾ।
ਹੋਰ ਕਿਸਾਨਾਂ ਨੂੰ ਕੀ ਅਪੀਲ ਕਰੋਗੇ?
ਬਾਕੀ ਕਿਸਾਨ ਵੀਰਾਂ ਨੂੰ ਇਹ ਅਪੀਲ ਕਰਦੇ ਆ ਕਿ ਥੋੜਾ ਥੋੜਾ ਕਰਕੇ ਤੁਸੀਂ ਆਪਣਾ ਟ੍ਰਾਇਲ ਕਰਕੇ ਦੇਖ ਲਓ।